ਦੇ ਅਸੀਂ ਮਾਰ ਕੇ ਕਹਿੰਦੇ ਕਿ ਅਸੀਂ ਕੰਮ ਖਤਮ ਕਰ ਆਏ, ਹੁਣ ਸਾਨੂੰ ਸਜ਼ਾ ਹੋ ਜੇ, ਸਾਨੂੰ ਕੋਈ ਮਾਰ ਦੇਵੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਖਤਮ ਨਹੀਂ ਕਰਕੇ ਆਏ, ਇੱਕ ਨਵਾਂ ਅਧਿਆਇ ਸ਼ੁਰੂ ਕਰ ਆਏ ਹਾਂ, ਇੱਕ ਨਵੀਂ ਗੱਲ ਵਿੱਚ ਜੁੜ ਗਈ ਅੱਜ, ਜਿਸ ਕਰਕੇ ਸਾਨੂੰ ਵਿੱਚ ਪੂਰਾ ਲੇਖੇਦਾਰ ਬਣਨਾ ਪੈਣਾ। ਇੱਕ ਨਵੀਂ ਕਹਾਣੀ ਸ਼ੁਰੂ ਹੋ ਗਈ, ਖਤਮ ਨਹੀਂ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵੀਡੀਓ ਵੇਖ ਰਹੇ ਸੀ, ਬਹੁਤ ਜ਼ਿਆਦਾ ਦੁੱਖ ਹੋਇਆ ਮਨ ਦੇ ਵਿੱਚ। ਉਸ ਵੀਡੀਓ ਦੇ ਵਿੱਚ ਕੀ ਕੀਤਾ ਹੈ, ਇੱਕ ਪਿਤਾ, ਇੱਕ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਨਹਿਰ ਤੇ ਪਹੁੰਚੇ ਨੇ ਤੇ ਨਹਿਰ ਦੇ ਉੱਪਰ ਪਿਤਾ ਨੇ ਆਪਣੀ ਧੀ ਦੇ ਦੋਵੇਂ ਹੱਥ ਪਿਛਲੇ ਪਾਸੇ ਚੁੰਨੀ ਨਾਲ ਬੰਨ੍ਹ ਕੇ ਤੇ ਉਹਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਹੈ। ਪਿਤਾ ਹੈ ਤੇ ਮਾਂ ਹੈ ਤੇ ਗੁਰਬਾਣੀ ਦੇ ਬੋਲ ਨੇ, ਪਹਿਲੇ ਮਾਂ ਪਿਓ ਰਖਵਾਲੇ ਨੇ। ਬੀਜ ਬੀਜਿਆ, ਉਸ ਬੀਜ ਨੂੰ ਫਲੀਭੂਤ ਕਰਨਾ ਮਾਂ ਪਿਓ ਦੇ ਹੱਥ 'ਚ ਹੈ, ਸਿੱਖਿਆ ਦੇਣੀ ਮਾਂ ਪਿਓ ਦੇ ਹੱਥ 'ਚ ਹੈ। ਜੇ ਧੀ ਦੇ ਕੋਲੋਂ ਕੋਈ ਗੁਨਾਹ ਹੁੰਦਾ ਤੇ ਧੀ ਨੂੰ ਆਪਾਂ ਮਾਰ ਦਿੱਤਾ, ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਜਦੋਂ ਪੁੱਤ ਕੋਈ ਬੇਗਾਨੀ ਧੀ ਲੈ ਆਉਂਦਾ, ਉਦੋਂ ਉਹਨੂੰ ਨਹੀਂ ਕਹਿੰਦੇ ਕੁਝ, ਉਹਨੂੰ ਨਹੀਂ ਮਾਰਦੇ। ਕਦੇ ਪੁੱਤ ਨੂੰ ਮਾਰਿਆ? ਉੱਤੇ ਲਿਖਿਆ ਹੁੰਦਾ, ਅਣਖ ਖਾਤਰ ਧੀ ਦਾ ਕਤਲ। ਅਣਖ ਤੇ ਜਾਗ ਪਈ। ਪਰ ਇਹ ਵੇਖੋ, ਜਦੋਂ ਧੀ ਦੀ ਰੱਬ ਨੇ ਦਾਤ ਬਖਸ਼ੀ, ਧੀ ਛੋਟੀ ਜਿਹੀ ਸੀ, ਤੁਹਾਡੀ ਝੋਲੀ ਵਿੱਚ, ਤੁਹਾਡੀ ਗੋਦੀ ਵਿੱਚ ਬੈਠੀ ਤੁਹਾਡੇ ਮੂੰਹ ਵੱਲ ਵੇਂਹਦੀ ਸੀ ਕਿ ਮੈਨੂੰ ਦਿਓ ਸਿੱਖਿਆ। ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਜੋ ਗੁਰਬਾਣੀ, ਜੋ ਸਾਡਾ ਧਰਮ ਕਹਿੰਦਾ, ਦਿੱਤੀ ਸਿੱਖਿਆ ਉਹ? ਜੇ ਉਹ ਸਿੱਖਿਆ ਦਿੱਤੀ ਹੁੰਦੀ, ਅੱਜ ਇਹ ਜ਼ਰੂਰਤ ਪੈਂਦੀ ਕਿ ਆਪਾਂ ਬਾਹਾਂ ਬੰਨ੍ਹ ਕੇ ਆਪਣੇ 15, 16 ਜਾਂ 17 ਸਾਲ ਦੇ ਧੀ ਪੁੱਤ ਨੂੰ ਆਪਾਂ ਨਹਿਰ ਦੇ ਵਿੱਚ ਸੁੱਟ ਕੇ ਤੇ ਅਸੀਂ ਕਹਿੰਦੇ ਅਸੀਂ ਸੁਰਖਰੂ ਹੋ ਗਏ ਹਾਂ, ਇਸ ਗੁੰਝਲ ਦੇ ਵਿੱਚੋਂ ਨਿਕਲ ਗਏ ਹਾਂ? ਕਦੀ ਵੀ ਨਹੀਂ ਇਹ ਹੋ ਸਕਦਾ। ਦੂਸਰੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ, ਜਿਸ ਘਰ ਧੀਆਂ ਰਹਿੰਦੀਆਂ ਨੇ ਉਸ ਘਰ ਦਾ ਆਲਾ ਦੁਆਲਾ ਵੇਖਣਾ ਹੁੰਦਾ ਹੈ। ਉਹ ਸਾਡੀ ਜ਼ਿੰਮੇਵਾਰੀ ਹੈ ਕਿ ਸਾਡਾ ਬੋਲਣ ਚਾਲਣ, ਰਹਿਣ ਸਹਿਣ ਕਿੱਥੇ ਹੈ, ਕਿ ਧੀਆਂ ਉੱਡ ਕੇ ਨਹੀਂ ਜਾਂਦੀਆਂ। ਅਸੀਂ ਕੋਈ ਮਾਹੌਲ ਘਰਾਂ ਦੇ ਵਿੱਚ ਇਹੋ ਜਿਹਾ ਬਣਾ ਦਿੰਦੇ ਕਿ ਸਾਡੇ ਘਰਾਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਲਿੰਕ ਦੇ ਵਿੱਚ ਗਲਤ ਅਨਸਰ ਜਿਹੜੇ ਆ ਜਾਂਦੇ ਆ, ਮਨੁੱਖ ਹੁੰਦੇ ਆ, ਸਾਡੇ ਸੰਪਰਕ ਵਿੱਚ ਆਉਂਦੇ, ਉਹ ਸਾਡੀ ਘਰ ਗ੍ਰਹਿਸਤੀ ਨੂੰ ਬਰਬਾਦ ਕਰਦੇ ਆ। ਅਸੀਂ ਸਾਰਾ ਕੁਝ ਹੀ ਉਸ ਧੀ ਦੇ ਉੱਤੇ ਸੁੱਟ ਦਿੰਦੇ ਆ, ਪਰ ਪਿਤਾ ਦੀ ਨਹੀਂ ਜ਼ਿੰਮੇਵਾਰੀ ਕੋਈ, ਮਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਮਾਂ ਦੇ ਹੱਥ ਵਿੱਚ ਧੀ ਦਾ ਬਚਪਨ ਹੁੰਦਾ ਹੈ। ਕੋਈ ਜੰਮਦੇ ਬੱਚੇ ਵਿਕਾਰ ਲੈ ਕੇ ਨਹੀਂ ਪੈਦਾ ਹੁੰਦੇ, ਸਾਡੇ ਕੋਲੋਂ ਹੀ ਲੱਗਦੇ ਆ। ਅਸੀਂ ਉਹਨਾਂ ਨੂੰ ਗੁਰਬਾਣੀ ਵੱਲ ਤੋਰੀਏ, ਅਸੀਂ ਧਰਮ ਵੱਲ ਤੋਰੀਏ, ਚੰਗੇ ਗੁਣ, ਚੰਗੀ ਸਿੱਖਿਆ ਜਿਹੜੀ, ਮੈਂ ਸਕੂਲੀ ਪੜ੍ਹਾਈ ਦੀ ਗੱਲ ਨਹੀਂ ਕਰਦਾ ਇਕੱਲੀ ਦੀ, ਚੰਗੀ ਸਿੱਖਿਆ, ਗੁਣਾਤਮਕ ਸਿੱਖਿਆ ਜਿਹੜੀ ਬੱਚਿਆਂ ਨੂੰ ਫਰਕ ਕਰਨਾ ਸਿਖਾਉਂਦੀ, ਕਦੀ ਸਿਖਾਇਆ? ਉਸ ਪਿਓ ਨੂੰ, ਉਸ ਬਾਪ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜਾ ਇਹ ਬੜੀ ਵੱਡੀ ਗੱਲ ਹੈ ਕਿ ਅਸੀਂ ਮਾਰ ਕੇ ਕਹਿੰਦੇ ਕਿ ਖਤਮ ਹੋ ਗਿਆ ਕੰਮ। ਇਹ ਖਤਮ ਨਹੀਂ ਹੋਇਆ, ਇੱਥੇ ਸ਼ੁਰੂ ਹੋਇਆ। ਇੱਕ ਕਹਾਣੀ ਨਵੀਂ ਲਿਖ ਦਿੱਤੀ, ਨਵੀਂ ਕਹਾਣੀ ਸ਼ੁਰੂ ਕਰ ਦਿੱਤੀ ਹੈ।
ਇਹ ਵੇਖਿਓ ਤੁਸੀਂ ਕਦੇ, ਅਸੀਂ ਮਾਰ ਕੇ ਕਹਿੰਦੇ ਕਿ ਅਸੀਂ ਕੰਮ ਖਤਮ ਕਰ ਆਏ, ਹੁਣ ਸਾਨੂੰ ਸਜ਼ਾ ਹੋ ਜੇ, ਸਾਨੂੰ ਕੋਈ ਮਾਰ ਦੇਵੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਖਤਮ ਨਹੀਂ ਕਰਕੇ ਆਏ, ਇੱਕ ਨਵਾਂ ਅਧਿਆਇ ਸ਼ੁਰੂ ਕਰ ਆਏ ਹਾਂ, ਇੱਕ ਨਵੀਂ ਗੱਲ ਵਿੱਚ ਜੁੜ ਗਈ ਅੱਜ, ਜਿਸ ਕਰਕੇ ਸਾਨੂੰ ਵਿੱਚ ਪੂਰਾ ਲੇਖੇਦਾਰ ਬਣਨਾ ਪੈਣਾ। ਇੱਕ ਨਵੀਂ ਕਹਾਣੀ ਸ਼ੁਰੂ ਹੋ ਗਈ, ਖਤਮ ਨਹੀਂ ਹੋਈ। ਮਾਰ ਕੇ ਕਿਸੇ ਨੂੰ ਖਤਮ ਨਹੀਂ, ਸਰੀਰ ਦਾ ਖਤਮ ਹੋਣਾ ਹੋਰ ਗੱਲ ਹੈ, ਅਗਲੇ ਦੀ ਆਤਮਾ ਜੋ ਉਸਨੇ ਲਾਸਟ ਟਾਈਮ ਸੋਚਿਆ, ਜੋ ਉਹਦੇ ਮਨ ਵਿੱਚ ਸੀ, ਉਹਨੂੰ ਫੇਰ ਮੌਕਾ ਮਿਲਣਾ, ਤੂੰ ਫੇਰ ਉਹਦੇ ਅੱਗੇ ਆਉਣਾ, ਉਹਨੇ ਤੇਰੇ ਤੋਂ ਬਦਲਾ ਲੈਣਾ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਇਹੀ ਤੇ ਦੁੱਖ ਤੇ ਸੁੱਖ ਹੈ, ਹੋਰ ਦੁੱਖ ਸੁੱਖ ਕਾਹਦੇ ਨੇ? ਆਖਦੇ ਤੂੰ ਫਲ ਲੈਣ ਲੱਗਾ ਨਾ ਅਰਦਾਸ ਕਰਿਆ ਕਰ, ਬੀਜ ਬੀਜਣ ਲੱਗਿਆ ਅਰਦਾਸ ਕਰਨੀ ਪੈਣੀ ਹੈ। ਮੈਂ ਬੀਜ ਕਿਹੜਾ ਬੀਜਣ ਲੱਗਿਆ? ਨਹਿਰ ਦੇ ਵਿੱਚ ਧੱਕਾ ਦੇਣ ਤੋਂ ਪਹਿਲਾਂ ਸਾਨੂੰ ਇਹ ਸੋਚਣਾ ਚਾਹੀਦਾ ਸੀ, ਇਹ ਜੋ ਮੈਂ ਬੀਜ ਅੱਜ ਬੀਜ ਰਿਹਾ, ਇਹਦਾ ਫਲ ਮੈਨੂੰ ਫੇਰ, ਇਹ ਤੇ ਸ਼ੁਰੂਆਤ ਕਰਾਂ ਇੱਕ ਨਵੀਂ। ਮਾਂ ਰੋ ਰਹੀ ਹੈ, ਪਰ ਮਾਂ ਦੇ ਰੋਣ ਦਾ ਕੀ ਫਾਇਦਾ ਜਦੋਂ ਸਿੱਖਿਆ ਨਹੀਂ ਦਿੱਤੀ। ਬਾਪ ਕਹਿੰਦਾ ਬਾਏ ਚਲੋ ਚੱਲੀਏ, ਹੋ ਗਿਆ ਕੰਮ ਨਿਬੜੇ, ਇੱਥੇ ਇੱਕ ਨਵਾਂ ਅਧਿਆਇ ਸ਼ੁਰੂ ਹੋ ਗਿਆ। ਕਿਉਂਕਿ ਮੈਨੂੰ ਪਤਾ ਇੱਕ ਵੀਡੀਓ ਚੱਲੇ, ਉਹਦੇ ਪਿੱਛੇ ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਚੱਲ ਪੈਂਦੀਆਂ ਨੇ ਕਿ ਅਸੀਂ ਵੀ ਅਣਖ ਖਾਤਰ ਬਹੁਤੇ ਚੌੜੇ ਹੋ ਕੇ ਨਾ ਧੀ ਨੂੰ ਮਾਰ ਕੇ ਤੁਰ ਪਿਆ ਕਰੋ, ਕਿ ਅਸੀਂ ਜਿਹੜੇ ਬਹੁਤ ਵੱਡੇ ਹੋ ਗਏ ਹਾਂ, ਅਸੀਂ ਵੇਖੋ ਕਿੱਡਾ ਵੱਡਾ ਕੰਮ ਕਰ ਦਿੱਤਾ, ਅਸੀਂ ਧੀ ਮਾਰ ਦਿੱਤੀ। ਪਰ ਜੇ ਸਾਹਮਣੇ ਵਾਲਾ ਪੁੱਛੇ ਸਿੱਖਿਆ ਦੇਣ ਵੇਲੇ ਤੂੰ ਕਿੱਥੇ ਸੀਗਾ, ਚੰਗੀ ਸਿੱਖਿਆ ਦਿੱਤੀ ਹੁੰਦੀ ਆਪੇ ਚੰਗਾ ਬੱਚਾ ਨਿਕਲਦਾ। ਜੇ ਬਹੁਤੀ ਗੱਲ ਪਰੇ ਪਰੇ ਜਾਂਦੀ ਹੈ, ਤੁਸੀਂ ਉਹਨੂੰ ਉਹਦਾ ਸਮਾਂ ਦੇ ਦਿਓ। ਸੋ ਮੈਂ ਕਹਿਣ ਤੋਂ ਭਾਵ ਇਹ ਹੈ ਕਿ ਮਾਰਨਾ ਕਿਸੇ ਮਸਲੇ ਦਾ ਹੱਲ ਨਹੀਂ। ਜੇ ਆਪਾਂ ਮਾਰ ਕੇ ਹੱਲ ਚਾਹੁੰਦੇ ਹਾਂ ਤੇ ਇਹ ਸਾਡੀ ਗਲਤੀ ਹੈ। ਦੂਸਰਾ, ਆਪਣਾ ਆਲਾ ਦੁਆਲਾ ਵੇਖੀਏ ਕਿ ਸਾਡੇ ਕੋਲ ਕਿੱਥੇ ਗਲਤੀ ਹੋਈ ਹੈ, ਸਾਡਾ ਬਹਿਣ ਉੱਠਣ ਬੋਲਣ ਚਾਲਣ ਕਿੰਨਾ ਬੰਦਿਆਂ ਦੇ ਨਾਲ, ਅਸੀਂ ਘਰ ਦੇ ਵਿੱਚ ਕਿਹਨੂੰ ਕਿਹਨੂੰ ਬਿਠਾ ਕੇ, ਕਈ ਵਾਰੀ ਮੈਂ ਵੇਖਦਾ ਐਵੇਂ ਵਾਹਯਾਤ ਘਰ ਦੇ ਵਿੱਚ ਬਿਠਾ ਕੇ ਬੈਠੇ, ਉਹਨਾਂ ਵਿੱਚੋਂ ਕੋਈ ਰਿਸ਼ਤੇਦਾਰ ਇਹੋ ਜਿਹੀ ਗਲਤੀ ਕਰਕੇ ਫਿਰ ਗਾਂਹ ਜਾਂਦਾ, ਫਿਰ ਤੁਸੀਂ ਵੇਂਹਦੇ ਰਹਿੰਦੇ ਹੋ। ਜਿਹਦੇ ਘਰ ਦੇ ਵਿੱਚ ਧੀਆਂ ਨੇ ਉਹਨੂੰ ਬੜੀਆਂ ਜ਼ਿਆਦੀਆਂ ਲਿਮਟਾਂ ਦੇ ਵਿੱਚ ਰਹਿਣਾ ਪੈਂਦਾ, ਉਹਨੂੰ ਨਿਯੰਤਰਣ ਦੇ ਵਿੱਚ ਜੀਵਨ ਚੱਲਣਾ ਪੈਂਦਾ। ਫਿਰ ਅੱਗੇ ਜਾ ਕੇ ਮੈਂ ਵੱਡੇ ਵੱਡੇ ਵੇਖੇ ਨੇ ਲੀਡਰ, ਸਿਆਣੇ ਬੰਦੇ, ਉਹਨਾਂ ਨੇ ਆਉਣ ਜਾਣ ਵਾਲਿਆਂ ਵਾਸਤੇ ਕਮਰਾ ਇੱਕ ਵੱਖਰਾ ਰੱਖਿਆ, ਦਫ਼ਤਰ ਬਣਾਏ, ਕਿਉਂ ਬਣਾਏ ਨੇ? ਸੋ ਮੈਂ ਇਹ ਬੇਨਤੀ ਕਰਦਾ, ਬਹੁਤ ਵੱਡਾ ਦੁੱਖ ਲੱਗਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਧੀ ਪੁੱਤਰ ਉਹਨੂੰ ਬਾਜਾਂ ਵਾਲੇ ਦੀ ਸਿੱਖਿਆ ਦੇ ਦਿਓ, ਗੁਰੂ ਰਾਮਦਾਸ ਪਾਤਸ਼ਾਹ ਦੀ ਸਿੱਖਿਆ ਦੇ ਦਿਓ, ਇਸ ਤਰ੍ਹਾਂ ਕਰਨ ਦੀ ਨੌਬਤ ਨਹੀਂ ਆਉਣੀ। ਜੇ ਅਸੀਂ ਮਾਰ ਕੇ ਕਹਿੰਦੇ ਅਸੀਂ ਅਲੱਗ ਹੋ ਗਏ ਹਾਂ, ਅਸੀਂ ਅੱਜ ਖਤਮ ਕਰਤੀ ਕਹਾਣੀ, ਇੱਕ ਕਹਾਣੀ ਨਵੀਂ ਲਿਖੀ ਗਈ, ਖਤਮ ਨਹੀਂ ਹੋਈ, ਖਤਮ ਨਹੀਂ ਹੋਇਆ, ਲੇਖਾ ਖਤਮ ਹੋਣ ਦਿੰਦੇ ਹੀ ਨਹੀਂ ਅਸੀਂ। ਇਹ ਤੁਸੀਂ ਆਪ ਵੇਖ ਲਓ ਕਿ ਸਾਡੀ ਗਲਤੀ ਕਿੱਥੇ, ਜ਼ਿੰਮੇਵਾਰੀ ਕਿਹਦੀ ਸੀ।